ਪਹਿਲੀ ਗੱਡੀ ਆਪਣੇ ਕੋਲ i20 2018 model, diesel variant ਦੇ ਵਿੱਚ, ਆਸਤਾ ਮਾਡਲ ਆ, ਦੂਜੇ ਨਾਂ ਦੀ ਆ। ਗੱਡੀ ਬੰਪਰ ਟੂ ਬੰਪਰ ਓਰੀਜਨਲ ਆ। PB 91 ਲੁਧਿਆਣੇ ਦਾ ਨੰਬਰ ਆ ਗੱਡੀ ਦਾ। ਟਾਇਰ ਕੰਪਨੀ ਵਾਲੇ ਅਲੋਏ ਬਿਲਕੁਲ ਨਵੇਂ ਲੱਗੇ ਆ। ਫੁੱਲ ਇੰਸ਼ੋਰੈਂਸ ਆ ਗੱਡੀ ਦੀ। ਜੇ ਕਿਸੇ ਵੀਰ ਨੇ ਲੋਨ ਕਰਾਉਣਾ ਆ, ਲੋਨ ਵੀ ਹੋ ਜਾਊਗਾ। ਗੱਡੀ ਦੀ ਕੀਮਤ 6.5 ਲੱਖ ਰੁਪਈਆ ਆ, 5.5 ਲੱਖ ਦਾ ਲੋਨ ਕਰਾ ਦੇਵਾਂਗੇ। ਦੂਜੀ ਗੱਡੀ ਆਪਣੇ ਕੋਲ ਵੋਕਸਵੈਗਨ ਦੀ ਪੋਲੋ ਹਾਈਲਾਈਨ ਟੌਪ ਮਾਡਲ ਆ, ਡਾਰਕ ਗ੍ਰੇ ਕਲਰ ਦੇ ਵਿੱਚ, ਡੀਜ਼ਲ ਵੇਰੀਐਂਟ ਦੇ ਵਿੱਚ। ਇਹ ਵੀ ਦੂਜੇ ਨਾਮ ਤੇ ਗੱਡੀ ਆ। ਅਲੋਏ ਤੁਸੀਂ ਗੱਡੀ ਦੇ ਦੇਖ ਸਕਦੇ ਆ, ਬੰਪਰ ਟੂ ਬੰਪਰ ਗੱਡੀ ਓਰੀਜਨਲ ਆ। ਅੰਦਰ ਸੀਟ ਕਵਰ ਸੋਹਣੇ ਲੱਗੇ ਹੋਏ ਆ। ਗੱਡੀ ਦੀ ਕੀਮਤ ਹੈਗੀ 4 ਲੱਖ ਰੁਪਈਆ, 4.5 ਲੱਖ ਰੁਪਏ, 3.5 ਲੱਖ ਰੁਪਈਏ ਦਾ ਗੱਡੀ ਤੇ ਲੋਨ ਵੀ ਹੋ ਜਾਊਗਾ। ਗੱਡੀ ਹੈਗੀ ਬੰਪਰ ਟੂ ਬੰਪਰ ਓਰੀਜਨਲ ਆ, ਇੰਜਨ ਗੇਅਰ ਦੀ ਗਾਰੰਟੀ ਦਿੱਤੀ ਜਾਊਗੀ ਆਪਣੇ ਵੱਲੋਂ। ਤਸੱਲੀ ਕਰਕੇ ਗੱਡੀ ਦੀ ਤਸੱਲੀ ਕਰਕੇ ਦੇਵਾਂਗੇ। ਸਾਰੀ ਕਾਰ ਓਰੀਜਨਲ ਆ। ਤੀਜੀ ਗੱਡੀ ਆਪਣੇ ਕੋਲ i20 diesel variant ਦੇ ਵਿੱਚ, ਮੈਗਨਾ ਆਪਸ਼ਨਲ, PB 13 number ਆ। ਅਲੋਏ ਟਾਇਰ ਇਹਦੇ ਵੀ ਵਧੀਆ ਲੱਗੇ ਹੋਏ ਆ। ਗੱਡੀ ਇਹ ਵੀ ਸਾਰੀ ਓਰੀਜਨਲ ਆ, ਬੰਪਰ ਟੂ ਬੰਪਰ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ, ਕੋਈ ਲੱਗੀ ਵੱਜੀ ਨਹੀਂ ਹੈਗੀ। ਤੀਸਰੇ ਓਨਰ ਤੇ ਹੈ ਤਾਂ ਤੀਜੇ ਨਾਂ ਦੀ ਗੱਡੀ ਆ। ਗੱਡੀ ਬਿਲਕੁਲ ਨਵੀਂ ਕਾਰ ਆ, ਕੋਈ ਲੱਗੀ ਵੱਜੀ ਨਹੀਂ, ਕੋਈ ਐਕਸੀਡੈਂਟ ਨਹੀਂ। ਇਹ 'ਤੇ ਵੀ ਗੱਡੀ ਤੇ ਲੋਨ ਹੋ ਜਾਊਗਾ 1.5 ਲੱਖ ਰੁਪਏ ਦਾ। 2,25,000, 2.25 ਲੱਖ ਗੱਡੀ ਦੀ ਕੀਮਤ ਆ। ਅਗਲੀ ਗੱਡੀ ਆਪਣੇ ਕੋਲ ਹੈਗੀ ਹੈ ਨਿਸਾਨ ਸਨੀ, ਟੌਪ ਵੇਰੀਐਂਟ ਦੇ ਵਿੱਚ, ਏਅਰ ਬੈਗ ਵਾਲਾ ਮਾਡਲ ਆ। PB 11 number ਗੱਡੀ, ਇਹ ਵੀ ਸਾਰੀ ਓਰੀਜਨਲ ਆ, ਬੰਪਰ ਟੂ ਬੰਪਰ, ਸਾਰੀ ਮੋਡੀਫਾਈ ਕੀਤੀ ਹੋਈ ਆ। ਇਹਦੇ AMG ਦੇ ਅਲੋਏ ਲੱਗੇ ਆ ਮਰਸੀਡੀਜ਼ ਬ੍ਰਾਂਡ ਦੇ। ਕਾਰ ਤੁਸੀਂ ਦੇਖ ਰਹੇ ਹੋ, ਬਿਲਕੁਲ ਨਵੀਂ ਕਾਰ ਆ, ਕੋਈ ਸਕ੍ਰੈਚ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੋਈ ਡੈਂਟਿੰਗ ਨਹੀਂ। ਇੰਜਨ ਗੇਅਰ ਦੀ ਆਪਣੇ ਕੋਲ ਸਾਰੀ ਗੱਡੀਆਂ ਦੀ ਗਾਰੰਟੀ ਮਿਲੂਗੀ। ਇਹਦੀ ਕੀਮਤ ਦੀ ਗੱਲ ਕਰੀਏ, 2.25 ਲੱਖ ਇਹਦੀ ਕੀਮਤ ਆ, ਬਾਕੀ ਮੌਕੇ ਤੇ ਹੋ ਜੂਗੀ। ਟਾਇਰ ਗੱਡੀ ਦੇ ਹੈਗੇ ਆ 70 ਤੋਂ 75%। ਹਰੇਕ ਗੱਡੀ ਦੀ ਆਪਣੇ ਕੋਲ ਐਕਸੀਡੈਂਟ ਤੇ ਇੰਜਨ ਗੇਅਰ ਦੀ ਗਾਰੰਟੀ ਮਿਲੂਗੀ। ਅਗਲੀ ਗੱਡੀ ਆ ਗਈ ਆਪਣੇ ਕੋਲ Alto 11 model, bumper to bumper original ਆ ਗੱਡੀ। PB 40 number ਆ, 50,000 ਕਿਲੋਮੀਟਰ ਚੱਲੀ ਆ, LXI model ਆ। ਕਾਰ ਬਿਲਕੁਲ ਬ੍ਰੈਂਡ ਨਿਊ ਆ। ਕੋਈ ਵੀ ਗੱਡੀ ਆਪਣੀ, ਖਰਚਾ ਕੋਈ ਹੈ ਨਹੀਂਗਾ ਗੱਡੀ ਤੇ। ਬਿਲਕੁਲ ਸੀਲਡ ਗੱਡੀਆਂ, ਸ਼ੀਸ਼ੇ ਪੀਸ ਸਾਰੇ ਨਾਲ ਦੇ ਆ ਵੀਰ।